ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ ਰੱਖੇ। ਵੈਜੀਟੇਰੀਅਨ ਉਪਮਾ। ਆਪਾਂ ਇੱਕ ਛੋਟੀ ਇੱਕ ਗਾਜਰ ਲਿੱਤੀ ਜੇ ਤੇ ਇੱਕ ਛੋਟਾ ਪਿਆਜ਼ ਲਿੱਤਾ ਹੈ, ਇੱਕ ਛੋਟੀ ਸ਼ਿਮਲਾ ਮਿਰਚ ਲਿੱਤੀ ਹੈ, ਇੱਕ ਛੋਟਾ ਟਮਾਟਰ ਲਿੱਤਾ ਹੈ ਤੇ ਇੱਕ ਹਰੀ ਮਿਰਚ ਤੇ ਥੋੜਾ ਜਿਹਾ ਅਦਰਕ ਦਾ ਪੀਸ ਟੁਕੜਾ ਕੱਟ ਕੇ ਇਹਨਾਂ ਨੂੰ ਆਪਾਂ ਸਾਰੀਆਂ ਨੂੰ ਬਰੀਕ ਬਰੀਕ ਚਾਕੂ ਨਾਲ ਕੱਟ ਲਿਆ। ਥੋੜਾ ਜਿਹਾ ਕੜੀ ਪੱਤਾ ਰੱਖ ਲਿਆ ਆਪਾਂ। ਇੱਕ ਸੂਜੀ ਦਾ ਕੱਪ ਲਿੱਤਾ ਤੇ ਆਪਾਂ ਹੁਣ ਇਹਦਾ ਸੂਜੀ ਦਾ ਬਣਾਉਣਾ ਉਪਮਾ। ਕਰਤੀ ਹੈ ਤੇ ਆਪਾਂ ਇੱਧਰ ਕੜਾਈ ਰੱਖਤੀ ਹੈ। ਥੋੜਾ ਜਿਹਾ ਆਪਾਂ ਇਹ 'ਚ ਤੇਲ ਪਾਤਾ, ਰਾਈ ਦੀ ਚਮਚ ਪਾਤੀ ਹੈ ਇਹਦੇ ਚ। ਰਾਈ ਜਾਏਗੀ ਚਟਕ। ਬਹੁਤ ਟੇਸਟੀ ਬਣਦਾ ਹੈ। ਮੇਰੇ ਤਰੀਕੇ ਨਾਲ ਬਣਾ ਕੇ ਤੁਸੀਂ ਇੱਕ ਵਾਰੀ ਖਾਓ। ਇਹ ਦੇਖੋ, ਰਾਈ ਗਈ ਚਟਕ, ਚਟਕ ਗਈ ਹੈ। ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਕੜੀ ਪੱਤਾ। ਇਹ ਆਪਾਂ ਸੁਕਾ ਕੇ ਰੱਖਿਆ ਸੀ। ਹੁਣ ਆਪਾਂ ਇਹਦੇ ਚ ਪਾ ਲਈਆਂ ਗਾਜਰਾਂ ਜਿਹੜੀਆਂ ਕੱਟੀਆਂ ਸੀ ਬਰੀਕ ਬਰੀਕ, ਇੱਕ ਗਾਜਰ ਜਿਹੜੀ ਕੱਟ ਕੇ ਰੱਖੀ ਸੀ। ਇਹਨੂੰ ਲਵਾਂਗੇ ਆਪਾਂ ਹਿਲਾ। ਇਹਦੇ ਚ ਆਪਾਂ ਹੁਣ ਪਾ ਦੇਣਾ ਇਹ 'ਚ ਆਪਾਂ ਹੁਣ ਪਾ ਦੇਣਾ ਸ਼ਿਮਲਾ ਮਿਰਚ ਜਿਹੜੀ ਕੱਟੀ ਸੀ, ਨਾਲ ਪਾ ਦੇਣਾ ਪਿਆਜ਼। ਤੇ ਆਪਾਂ ਇਹ ਹਰੀ ਮਿਰਚ ਅਦਰਕ ਜਿਹੜੀ ਕੱਟੀ ਸੀ, ਇਹ ਵੀ ਪਾ ਦੇਣੀ। ਟਮਾਟਰ ਪਾਉਂਦੇ ਆਪਾਂ ਠਹਿਰ ਕੇ। ਸਭ ਬਰੀਕ ਬਰੀਕ ਸਬਜ਼ੀਆਂ ਸਾਰੀਆਂ ਕੱਟ ਲਈਆਂ। ਤੁਸੀਂ ਜੋ ਕੋਈ ਵੀ ਸਬਜ਼ੀ ਪਾ ਸਕਦੇ ਹੋ ਜਿਹੜੀ ਤੁਹਾਡੇ ਘਰ ਹੈ। ਨਹੀਂ ਆਪਾਂ ਇਹਨੂੰ ਗਾਲਣਾ। ਹੁਣ ਆਪਾਂ ਇਹਦੇ ਚ ਪਾਤਾ ਜਿਹੜਾ ਟਮਾਟਰ ਕੱਟਿਆ ਸੀ, ਉਹ ਪਾਤਾ। ਹੁਣ ਆਪਾਂ ਇਹਦੇ ਚ ਲੂਣ ਮਿਰਚ ਪਾਵਾਂਗੇ ਥੋੜੀ। ਅੱਧਾ ਚਮਚ ਆਪਾਂ ਨਮਕ ਪਾਇਆ, ਤੁਸੀਂ ਸਵਾਦ ਅਨੁਸਾਰ। ਤੇ
ਹਲਕੀ ਜਿਹੀ
ਕਸ਼ਮੀਰੀ ਰੰਗ ਦਾ ਮਿਰਚ, ਕਸ਼ਮੀਰੀ ਮਿਰਚ, ਲਾਲ ਮਿਰਚ ਪਾਈ ਆਪਾਂ ਥੋੜੀ ਜਿਹੀ ਕਲਰ ਵਾਸਤੇ। ਹੁਣ ਆਪਾਂ ਇਹਨੂੰ ਲੈਣਾ ਹਿਲਾ। ਗੈਸ ਥੋੜੀ ਉੱਚੀ ਕਰਤੀ ਹੈ। ਹੁਣ ਆਪਾਂ ਇਹ 'ਚ ਪਾਉਣਾ ਪਾਣੀ।
ਆਪਾਂ ਇੱਕ ਕੱਪ ਸੂਜੀ ਦਾ ਪਾਇਆ ਸੀ, ਅਸੀਂ ਤਿੰਨ ਕੱਪ ਇਹਦੇ ਨਾਲ ਹੀ, ਜਿਹਦੇ ਨਾਲ ਸੂਜੀ ਮਿਲੀ ਸੀ, ਇਹਦੇ ਨਾਲ ਹੀ ਆਪਾਂ ਤਿੰਨ ਕੱਪ ਪਾਣੀ ਪਾ ਦੇਣਾ। ਹੁਣ ਥੋੜਾ ਉਬਾਲਾ ਆ ਜਾਏਗਾ, ਆਪਾਂ ਇਹਦੇ ਵਿੱਚ ਸੂਜੀ ਪਾ ਦੇਣੀ ਹੈ। ਸੂਜੀ ਪਾਣੀ ਹੈ, ਉਹ ਆਪਾਂ ਥੋੜੀ ਜਿਹੀ ਕਰਨੀ ਹੈ ਰੋਸਟ। ਆਪਾਂ ਇੱਧਰ ਕੜਾਹੀ ਛੋਟੀ ਜਿਹੀ ਲੈ ਲਈ ਤੇ ਆਪਾਂ ਇਹਨੂੰ ਰੋਸਟ ਕਰ ਦੇਣਾ ਥੋੜਾ ਜਿਹਾ, ਇਹ ਆਪਾਂ ਨੂੰ ਕੱਚੀ ਨਾ ਲੱਗੇ। ਇਸ ਤਰ੍ਹਾਂ ਦੀ ਹੋ ਗਈ ਹੈ। ਹੁਣ ਆਪਾਂ ਇਹਦੇ ਚ ਪਾਵਾਂਗੇ ਜਿਹੜੀ ਸੂਜੀ ਆਪਾਂ ਰੋਸਟ ਕੀਤੀ ਸੀ। ਇਹਨੂੰ ਸਾ ਥੋੜਾ ਥੋੜਾ ਪਾ ਪਾਈ ਜਾਣਾ, ਹਿਲਾਈ ਜਾਣਾ, ਇਸ ਤਰ੍ਹਾਂ ਹਿਲਾਈ ਜਾਣਾ ਪਾ ਪਾ ਕੇ। ਹਿਲਾਈ ਜਾਣਾ ਨਾਲ ਬਸ। ਪਹਿਲਾਂ ਇਹ ਵੇਖੋ, ਇਸ ਤਰ੍ਹਾਂ ਦਾ ਹੋ ਗਿਆ। ਹੁਣ ਆਪਾਂ ਨਾ ਵਿੱਚ ਦੇਸੀ ਘਿਓ ਇੱਕ ਚਮਚ ਪਾਉਂਦੇ ਹਾਂ ਪਹਿਲਾਂ, ਥੋੜਾ ਜਿਹਾ ਟੇਸਟ ਵਧੀਆ ਹੋ ਜਾਏਗਾ। ਇੱਕ ਚਮਚ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ। ਦੋ ਚਮਚੇ ਆਪਾਂ ਇਹ 'ਚ ਪਾ ਲਿਆ ਦੇਸੀ ਘਿਓ। ਜਿਸ ਤਰ੍ਹਾਂ ਨਾ ਘਿਓ ਛੱਡ ਦੇਗੀ ਨਾ ਇਹ ਬਿਲਕੁਲ ਕੜਾਈ, ਇਹ ਉਪਮਾ ਘਿਓ ਛੱਡ ਦੇਗਾ, ਆਪਾਂ ਇਹਨੂੰ ਉਤਾਰ ਲੈਣਾ, ਬਣ ਜਾਣਾ ਸਾਡਾ। ਬਹੁਤ ਸੌਖਾ ਤਰੀਕਾ ਹੈ, ਤੁਸੀਂ ਇਸ ਤਰ੍ਹਾਂ ਹੀ ਬਣਾਓ, ਆਪ ਵੀ ਖਾਓ ਤੇ ਬੱਚਿਆਂ ਨੂੰ ਖਵਾਓ। ਕੜਾਈ ਨੂੰ ਇਹ ਵੇਖੋ, ਘਿਓ ਛੱਡ ਗਿਆ ਨਾ ਉਪਮਾ, ਆਪਾਂ ਹੁਣ ਇਹਨੂੰ ਉਤਾਰ ਲੈਣਾ, ਥੋੜਾ ਠੰਡਾ ਕਰ ਲੈਣਾ। ਵਿੱਚ ਪਾ ਲਿਆ ਇੱਕ ਕੋਈ ਡਿਜ਼ਾਈਨ ਵਾਲੀ ਤੁਸੀਂ ਕਟੋਰੀ ਲੈ ਲਓ, ਸਟੀਲ ਦੀ ਕੋਈ ਵੀ ਲੈ ਲਓ, ਇਸ ਤਰ੍ਹਾਂ ਡਿਜ਼ਾਈਨ ਵਾਲੀ ਕੋਈ ਵੀ ਲੈ ਲਓ। ਇਹ 'ਚ ਆਪਾਂ ਪਾ ਲਿਆ, ਇਹਦੇ 'ਚ ਸੋਹਣਾ ਜਿਹਾ ਡਿਜ਼ਾਈਨ ਬਣ ਜਾਣਾ। ਹੁਣ ਆਪਾਂ ਇਹਨੂੰ ਸਰਵ ਕਰਨ ਲੱਗੇ ਹਾਂ। ਇਹ 'ਚ ਇਹਨੂੰ ਇਸ ਤਰ੍ਹਾਂ ਪਲਟਾ ਲਿਆ। ਹਮ। ਇਹ ਦੇਖੋ, ਇੱਧਰ ਪਾ ਦਿਓ। ਠੀਕ ਹੈ, ਤਿਆਰ ਹੋ ਗਿਆ ਹੈ। ਬਹੁਤ ਹਲਕਾ ਫੁਲਕਾ ਬੱਚਿਆਂ ਨੂੰ ਦਿਓ, ਆਪ ਖਾਓ, ਜਿਹਨੂੰ ਮਰਜ਼ੀ ਦਿਓ, ਬਹੁਤ ਟੇਸਟੀ ਬਣਦਾ ਜੇ। ਨਾਸ਼ਤੇ 'ਚ, ਸ਼ਾਮ ਵੇਲੇ ਚਾਹ ਨਾਲ, ਸਵੇਰੇ ਨਾਸ਼ਤੇ 'ਚ ਹਲਕਾ ਫੁਲਕਾ ਬੱਚਿਆਂ ਨੂੰ ਦੇਣਾ ਚਾਹੀਦਾ, ਆਪ ਹੀ ਖਾਣਾ ਚਾਹੀਦਾ ਹੈ। ਔਰ ਹੁਣ ਮੈਂ ਤੁਹਾਨੂੰ ਖਾ ਕੇ ਥੋੜਾ ਜਿਹਾ ਟੇਸਟ ਕਰਕੇ ਦਿਖਾਉਂਦੀ ਹਾਂ। ਵਾਹ! ਹੁਣ ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.